ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਾਰੇ ਠੀਕ ਠਾਕ ਹੋਵੋਗੇ ਤੁਸੀਂ, ਅਸੀਂ ਆਸ ਕਰਦੇ ਹਾਂ। ਔਰ welcome ਹੈ ਤੁਹਾਡਾ ਸਾਡੇ Aman Unique World ਤੇ। ਅੱਜ ਅਸੀਂ ਦੱਸਾਂਗੇ ਕਿ ਸਪਰਿੰਗ ਰੋਲ ਜਿਹੜੇ ਆ ਉਹ ਕਿਸ ਤਰ੍ਹਾਂ ਬਣਦੇ ਆ। ਤੇ ਅੱਜ ਸਪਰਿੰਗ ਰੋਲ ਦੀ ਰੈਸਿਪੀ ਹੈ। ਸਭ ਤੋਂ ਪਹਿਲਾਂ ਇਹ ਹੈ ਸਪਰਿੰਗ ਰੋਲ ਦੇ ਪੱਤੇ। ਤੁਸੀਂ ਰੈਡੀਮੇਡ ਲਿਆ ਸਕਦੇ ਹੋ, ਅਸੀਂ ਤਾਂ ਖੁਦ ਬਣਾਉਂਦੇ ਆ, ਪਰ ਤੁਸੀਂ ਰੈਡੀਮੇਡ ਲਿਆ ਸਕਦੇ ਹੋ ਇਹਨਾਂ ਨੂੰ। ਉਹ ਵੀ ਤੁਹਾਨੂੰ ਮੈਂ ਲਿੰਕ ਸ਼ੇਅਰ ਕਰ ਦਾਂਗੀ ਕਿ ਕਿਹੜੀ ਚੀਜ਼ ਕਿਸ ਤਰ੍ਹਾਂ ਹੈ। ਤਾਂ ਫਿਰ ਇਸ ਤਰ੍ਹਾਂ ਆਪਾਂ ਸਟਫਿੰਗ ਕਰਨੀ ਹੈ ਸਪਰਿੰਗ ਰੋਲ ਦੀ ਇਹਦੇ ਵਿੱਚ, ਔਰ ਇਹਨੂੰ ਬੜਾ ਟਾਈਟਲੀ ਬੰਦ ਕਰਨਾ ਸ਼ੁਰੂ ਕਰ ਦੇਣਾ ਇਸ ਤਰ੍ਹਾਂ। ਤੁਸੀਂ ਦਿਖ ਰਿਹਾ ਪੂਰੀ ਤਰ੍ਹਾਂ ਵੀਡੀਓ 'ਚ? ਤਾਂ ਇਹਨੂੰ ਆਪਾਂ ਟਾਈਟਲੀ ਬੰਦ ਕਰਨਾ ਸ਼ੁਰੂ ਕਰ ਦੇਣਾ ਹੈ। ਫਿਰ ਆਪਾਂ ਇੱਕ ਮੈਦਾ ਲੈਣਾ ਹੈ, ਮੈਦੇ ਦਾ ਇਸ ਤਰ੍ਹਾਂ ਦਾ ਪੇਸਟ ਤਿਆਰ ਕਰ ਲੈਣਾ ਪਾਣੀ ਪਾ ਕੇ, ਔਰ ਫਿਰ ਉਹਨੂੰ ਲਗਾਉਣਾ ਸ਼ੁਰੂ ਕਰਨਾ ਹੈ ਤਾਂ ਕਿ ਸਟਫਿੰਗ ਜਿਹੜੀ ਉਹ ਸਾਡੀ ਫਟੇ ਨਾ। ਬਸ ਬੜੇ ਈਜ਼ੀ ਹੈ ਸਪਰਿੰਗ ਰੋਲ ਬਣਾਉਣੇ। ਦੇਖੋ, ਇਹਦੀ ਸਟਫਿੰਗ ਕਰ ਦੇਣੀ ਆਪਾਂ। ਨਿਊਡਲ ਜਿਹੜੇ ਆ ਉਹ ਤਿਆਰ ਕਰ ਲਏ ਆ। ਤੁਸੀਂ ਵੀ ਇਸ ਤਰ੍ਹਾਂ ਨਿਊਡਲ ਲਿਆ ਕੇ, ਉਬਾਲ ਕੇ ਔਰ ਉਹਨਾਂ ਨੂੰ ਵੈਜੀਟੇਬਲ ਪਾ ਕੇ ਬਸ ਤੁਸੀਂ ਕਰ ਲੈਣਾ ਆ, ਫਿਰ ਇਹਦੇ 'ਚ ਸਟਫਿੰਗ ਕਰ ਦੇਣੀ ਹੈ। ਮੈਂ ਤੁਹਾਨੂੰ ਪੂਰੇ ਤਰੀਕੇ ਨਾਲ ਹੀ ਦੱਸ ਰਹੀ ਹਾਂ, ਬਟ ਤੁਹਾਨੂੰ ਜੇ ਕਿਤੇ ਨਹੀਂ ਸਮਝ ਆਏਗੀ, ਤੁਸੀਂ ਮੈਨੂੰ ਕਮੈਂਟ ਕਰਿਓ, ਮੈਂ ਦੁਬਾਰਾ ਕਰਾਂਗੀ। ਤਾਂ ਆਪਾਂ ਰੈਸਿਪੀ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਤੁਸੀਂ ਜਲਦੀ ਜਲਦੀ ਸਾਰੇ ਜਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਰੈਸਿਪੀਜ਼ ਆਉਣ ਵਾਲੀਆਂ। ਦੇਖੋ, ਇਸ ਤਰ੍ਹਾਂ ਸਪਰਿੰਗ ਰੋਲ ਜਿਹੜੇ ਆ ਆਪਾਂ ਤਿਆਰ ਕਰ ਲਾਂਗੇ। ਫਿਰ ਆਪਾਂ ਦੂਸਰੀ ਸਟਫਿੰਗ ਕਰਦੇ ਹਾਂ ਹੁਣ ਇਹਦੀ, ਤਾਂ ਕਿ ਤੁਹਾਨੂੰ ਲੱਗੇ ਨਾ ਕਿ ਅੱਛੀ ਤਰ੍ਹਾਂ ਪਤਾ ਨਹੀਂ ਲੱਗਾ ਹੈਗਾ। ਤਾਂ ਇਸੇ ਤਰ੍ਹਾਂ ਆਪਾਂ ਫਿਰ ਸਪਰਿੰਗ ਰੋਲ ਕਰਨ ਲਈ ਤਿਆਰ। ਇਹਦੇ ਵਿੱਚ ਪਾਵਾਂਗੇ ਨਿਊਡਲਸ। ਨਿਊਡਲਸ ਪਾ ਕੇ ਫਿਰ ਆਪਾਂ ਇਹਨੂੰ ਟਾਈਟਲੀ ਬੰਦ ਕਰਨਾ ਹੈ। ਜੇ ਲੂਜ਼ ਕਰਾਂਗੇ, ਫਿਰ ਇਹਦੀ ਕਟਿੰਗ ਨਹੀਂ ਹੁੰਦੀ ਅੱਛੀ ਤਰ੍ਹਾਂ। ਇਹਦੇ ਵਿੱਚ ਇਹ ਫੰਡਾ ਹੈਗਾ ਕਿ ਜੇ ਆਪਾਂ ਇਹਨੂੰ ਲੂਜ਼ ਕਰਾਂਗੇ, ਫਟਦਾ ਹੈ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹ ਫਿਰ ਜਾ ਕੇ ਅੱਗੇ ਸਮੂਥ ਹੋ ਜਾਣਾ ਇਹਨੇ। ਦੇਖੋ, ਤਾਂ ਇਹਨੂੰ ਆਪਾਂ ਟਾਈਟਲੀ ਬੰਦ ਕਰਨਾ, ਪੇਸਟ ਲਗਾਉਂਦੇ ਜਾਣਾ ਨਾਲ ਨਾਲ, ਔਰ ਇਸ ਤਰ੍ਹਾਂ ਤੁਸੀਂ ਮਤਲਬ ਟਾਈਟਲੀ ਇਹਨੂੰ ਬੰਦ ਕਰ ਦੇਣਾ ਹੈ। ਇਹਦੇ ਵਿੱਚ ਸਿਰਫ ਤੁਸੀਂ ਉਹੀ ਲਗਾਉਣਾ ਹੈ, ਮੈਦਾ ਘੋਲ ਕੇ, ਔਰ ਇਹਨੂੰ ਲਗਾਉਂਦੇ ਜਾਣਾ। ਇਹ ਪਕੜ ਕਰ ਲੈਂਦਾ, ਫਿਰ ਇਹ ਬੰਦ ਹੋ ਜਾਂਦੇ ਨੇ ਇਸ ਤਰ੍ਹਾਂ। ਫਿਰ ਦੇਖੋ ਕਿ ਆਪਾਂ ਇਹਨੂੰ ਬੰਦ ਕਰਕੇ ਜਿਵੇਂ ਆਪਾਂ ਗਮ ਨਹੀਂ ਯੂਜ਼ ਕਰਦੇ, ਇਸ ਤਰ੍ਹਾਂ ਹੀ ਯੂਜ਼ ਹੁੰਦਾ। ਔਰ ਦੇਖੋ, ਸਪਰਿੰਗ ਰੋਲ ਇਹ ਤਿਆਰ ਹੋ ਗਏ। ਠੀਕ ਹੈ, ਦਿਖਾਓ ਅੱਛੀ ਤਰ੍ਹਾਂ ਸਪਰਿੰਗ ਰੋਲ। ਠੀਕ ਹੈ, ਫਿਰ ਆਪਾਂ ਹੁਣ ਇਹਨਾਂ ਨੂੰ ਫਰਾਈ ਕਰਾਂਗੇ। ਸਾਡੇ ਕੋਲ ਤਾਂ ਇੱਥੇ ਮਸ਼ੀਨਾਂ ਨੇ, ਪਰ ਤੁਸੀਂ ਕੜਾਹੀ 'ਚ ਵੀ ਫਰਾਈ ਕਰ ਸਕਦੇ ਹੋ ਇਹਨਾਂ ਨੂੰ। ਤਾਂ ਹੁਣ ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਛੀ ਤਰ੍ਹਾਂ ਮਤਲਬ ਆ ਗਏ ਹੋਣਗੇ। ਹੁਣ ਆਪਾਂ ਫਰਾਈ ਕਰਦੇ ਹਾਂ ਇਹਨਾਂ ਨੂੰ। ਫਰਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਇਹ ਕਿਸ ਤਰ੍ਹਾਂ ਦੇ ਹੁੰਦੇ ਆ। ਤਾਂ ਮੈਂ ਹੁਣ ਤੁਹਾਨੂੰ ਜਦ ਤੱਕ ਉਹ ਫਰਾਈ ਹੋ ਰਹੇ, ਤਦ ਤੱਕ ਦੱਸਦੀ ਹਾਂ ਤੁਹਾਨੂੰ ਕਿ ਤੁਸੀਂ ਇਸ ਤਰ੍ਹਾਂ ਦੀਆਂ ਸ਼ੀਟਸ ਜਿਹੜੀਆਂ ਉਹ ਮਾਰਕੀਟ 'ਚ ਵੀ ਮਿਲ ਜਾਂਦੀਆਂ। ਆਪਣੇ ਕੋਲ ਹੈਗਾ ਹੀ ਨਾ ਸਨੀ ਸ਼ੀਟਸ ਤਾਂ?
ਹਾਂ, ਇਹ ਦੇਖੋ, ਇਹ ਸੀਡਸ ਇਸ ਤਰ੍ਹਾਂ ਮਾਰਕੀਟ ਵਿੱਚ ਮਿਲ ਜਾਂਦੀਆਂ। ਤੁਸੀਂ ਇਹ ਸੀਡਸ ਜਿਹੜੀਆਂ ਨਾ, ਇੱਦਾਂ ਦੀਆਂ ਹੀ ਮਿਲਦੀਆਂ। ਇਸ ਤਰ੍ਹਾਂ ਦੀਆਂ ਸ਼ੀਟਸ ਜਿਹੜੀਆਂ ਉਹ ਤੁਹਾਨੂੰ ਮਾਰਕੀਟ ਵਿੱਚ ਮਿਲਦੀਆਂ ਆ ਤੇ ਤੁਸੀਂ ਇਹ ਸੀਡਸ ਲੈ ਕੇ ਫਿਰ ਨਿਊਡਲਸ, ਫਸਟ ਤੁਸੀਂ ਸ਼ੀਟ ਲੈ ਲੈਣੀ ਆ, ਫਿਰ ਤੁਸੀਂ ਨਿਊਡਲ ਜਿਹੜੇ ਉਹ ਫਰਾਈ ਕਰਕੇ ਲੈ ਲੈਣੇ ਆ ਔਰ ਫਿਰ ਇਹਨਾਂ ਨੂੰ ਪਹਿਲੇ ਨਿਊਡਲਸ ਨੂੰ ਉਬਾਲ ਲੈਣਾ, ਫਿਰ ਇਹਨਾਂ ਨੂੰ ਸ਼ਿਮਲਾ ਮਿਰਚ ਔਰ ਓਨੀਅਨ ਐਂਡ ਪੱਤਾ ਗੋਭੀ, ਗਾਜਰ ਪਾ ਕੇ ਇਹਨਾਂ ਨੂੰ ਬਸ ਫਰਾਈ ਕਰ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਮੈਦਾ ਲੈਣਾ, ਮੈਦੇ ਵਿੱਚ ਪਾਣੀ ਪਾ ਕੇ ਜਿਹਦਾ ਇੱਕ ਸੰਘਣਾ ਜਿਹਾ ਪੇਸਟ ਬਣਾ ਲੈਣਾ। ਬਸ ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੁੰਦੀ ਹੈ, ਫਿਰ ਸਾਡੇ ਸਪਰਿੰਗ ਰੋਲ ਜਿਹੜੇ ਆ ਉਹ ਰੈਡੀ ਹੋ ਜਾਂਦੇ ਆ। ਹੁਣ ਮੈਂ ਤੁਹਾਨੂੰ ਬਹੁਤ ਜਲਦੀ ਦਿਖਾਵਾਂਗੀ ਕਿ ਸਾਡੇ ਸਪਰਿੰਗ ਰੋਲ ਜਿਹੜੇ ਉਹ ਰੈਡੀ ਹੋ ਗਏ ਆ। ਤਾਂ ਬੈਸਟ ਹੈ। ਅੱਗੇ ਤੁਸੀਂ ਕੀ ਕੀ ਸਿੱਖਣਾ ਚਾਹੁੰਦੇ ਹੋ? ਮੇਰੇ ਕੋਲ ਬਹੁਤ ਸਾਰੀ ਵੈਰਾਈਟੀ ਹੈ, 495 ਵੈਰਾਈਟੀਜ਼ ਨੇ ਮੇਰੀਆਂ ਜੋ ਮੈਨੂੰ ਆਉਂਦੀਆਂ ਆ ਔਰ ਮੈਂ ਕਰਦੀ ਹਾਂ, ਔਰ ਮੈਂ ਉਮੀਦ ਕਰਦੀ ਹਾਂ ਕਿ ਸਾਰੇ ਸਿੱਖਣਾ ਚਾਹੋਗੇ। ਮੈਂ ਲੈ ਕੇ ਆਵਾਂਗੀ ਨਵੀਂ ਨਵੀਂ ਰੈਸਿਪੀਜ਼ ਤੁਹਾਡੇ ਵਾਸਤੇ। ਸਪਰਿੰਗ ਰੋਲ ਤੋਂ ਬਾਅਦ ਆਪਾਂ ਕੱਲ੍ਹ ਤੁਹਾਨੂੰ ਬਰਗਰ ਸਿਖਾਵਾਂਗੇ। ਬਰਗਰ ਸਾਡੇ ਕੋਲ ਹੈ 15 ਵੈਰਾਈਟੀਜ਼ ਤੇ ਆਪਾਂ ਤੁਹਾਨੂੰ 15 ਵੈਰਾਈਟੀਜ਼ ਹੀ ਦੱਸਾਂਗੇ। ਔਰ ਨੈਕਸਟ ਜਿਹੜੀ ਇਹ ਸਾਡੇ ਸਪਰਿੰਗ ਰੋਲ ਹੋ ਗਿਆ ਰੈਡੀ, ਤਾਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਕਿਸ ਤਰ੍ਹਾਂ ਰੈਡੀ ਹੋਏ। ਦੇਖੋ, ਹੁਣ ਆਪਾਂ ਇਹਨਾਂ ਦੀ ਕਰਨੀ ਹੈ ਕਟਿੰਗ। ਔਰ ਸਾਰੇ ਜਾਣੇ ਸਾਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you ਸਾਰਿਆਂ ਦਾ ਤੇ ਬਾਏ ਬਾਏ।